ਤੇ ਕਿਹਾ ਗੁਰੂ ਗੋਬਿੰਦ ਸਿੰਘ ਸਾਹਿਬਜ਼ਾਦੇ ਤੋਂ ਇਹਦਾ ਜਵਾਬ ਲੈ ਕੇ ਆਇਓ। ਉਹਨਾਂ ਨੇ ਵਾਜਬ ਜਵਾਬ ਦਿੱਤਾ। ਆਉਂਦਾ ਨਾ, ਕਛੂ ਨਾ ਹੋਤ ਉਪਾਏ, ਉਹਦੇ ਬਾਅਦ ਦਾ ਸਭ ਕੁਛ ਹੋਤ ਉਪਾਏ। ਗੁਰੂ ਗੋਬਿੰਦ ਸਿੰਘ ਦਾ ਵਾ, ਤੁਸੀਂ ਜਿਹੜੇ ਮੇਰੇ ਤੋਂ ਸਾਰੇ ਵੱਧ ਜਾਣਦੇ ਹੋਵੋਗੇ। ਇਸ ਕਰਕੇ ਉਹਨਾਂ ਜੋ ਕੁਰਬਾਨੀਆਂ ਦਿੱਤੀਆਂ, ਉਹਨੂੰ ਆਪਾਂ ਸਲਾਮ ਕਰਦੇ ਹਾਂ ਤੇ ਉਹਨਾਂ ਤੋਂ ਸੇਧ ਵੀ ਆਪਾਂ ਲੈਣੀ ਵੀ ਆਪਾਂ ਜਿਹੜਾ ਜਨਮ ਦਿਹਾੜੇ ਆ ਜਾਂ ਸ਼ਹੀਦੀ ਦਿਹਾੜੇ ਜਿੰਨੇ ਵੀ ਆਪਾਂ ਮਨਾ ਰਹੇ ਹਾਂ, ਇਹਨਾਂ ਸ਼ਹੀਦਾਂ ਤੋਂ ਆਪਾਂ ਸੇਧ ਲੈ ਕੇ ਤੇ ਜਿਹੜੀ ਆਉਣ ਵਾਲੀਆਂ ਲੜਾਈਆਂ ਸਰਕਾਰਾਂ ਦੇ ਖਿਲਾਫ ਲੜੀਏ। ਇੱਕ ਮੈਂ ਬੇਨਤੀ ਕਰਨੀ ਆ ਵੀ ਆਹ ਜਿਹੜੇ ਮੀਟਰ ਆ ਵਿੱਚ ਸਮਾਰਟ ਮੀਟਰ, ਇਹ ਬੜੇ ਪਿੰਡਾਂ ਦੇ ਵਿੱਚੋਂ ਗੱਲ ਆ ਰਹੀ ਆ ਵੀ ਆਪਾਂ ਨੂੰ ਜਮ੍ਹਾਂ ਕਰਾਉਣੇ ਚਾਹੀਦੇ ਆ। ਅਸੀਂ ਆਖਿਆ ਠੀਕ ਆ, ਉੱਥੇ ਕਰਾਇਓ। ਉਹ ਕਹਿੰਦੇ ਨਹੀਂ ਜੀ, ਤੁਸੀਂ ਨਾਲ ਜਾਓ। ਮੈਂ ਇੱਥੇ ਸੂਬਾ ਕਮੇਟੀ ਸਾਰੀ ਬੈਠੀ, ਮੈਂ ਬੇਨਤੀ ਕਰਦਾ ਵੀ ਆਪਾਂ ਇਹਦੇ ਤੇ ਕੋਈ ਵਿਚਾਰ ਕੀਤੀ ਜਾਵੇ ਵੀ ਆਪਾਂ, ਮੈਂ ਤੇ ਚਾਹੁੰਦਾ ਵੀ ਆਪਾਂ ਇੱਕੇ ਦਿਨ ਹੀ ਜਿੰਨੇ ਵੀ ਮੀਟਰ ਆ ਸਾਰੇ ਕਰਕੇ ਤੇ ਸਾਰੇ ਸਗੋਂ ਇਹ ਆਗੂ ਕਮੇਟੀ ਜਾਂ ਜਿੰਨੇ ਵੀ ਆਪਾਂ ਸਿੰਘ ਜਾ ਸਕਦੇ ਵੱਧ ਤੋਂ ਵੱਧ। ਇੱਕ ਬੇਨਤੀ ਮੇਰੀ ਹੋਰ ਆ ਵੀ ਜਿਹੜਾ ਮੋਰਚਾ ਹਰੀਕੇ ਲੱਗਾ ਵਾ, ਅੱਗੇ ਸ਼ਾਇਦ ਆਪਣੀ ਜਥੇਬੰਦੀ ਹਾਜ਼ਰੀ ਲਵਾ ਕੇ ਵੀ ਸ਼ਾਇਦ ਆਈ ਆ, ਉਹਦੇ ਵਿੱਚ ਆਪਣਾ ਹੁਣ ਵੀ ਫਰਜ਼ ਬਣਦਾ, ਕਿਉਂਕਿ ਜਿਹੜੀਆਂ ਜ਼ਮੀਨਾਂ ਲੋਕ ਕਾਸ਼ਤਕਾਰ ਜਿਹੜੇ ਵਾਹ ਰਹੇ ਆ, ਉਹਨਾਂ ਨੂੰ ਖਰਾਬਾ ਅਜੇ ਤੱਕ ਇੱਕ ਪੈਸਾ ਵੀ ਨਹੀਂ ਮਿਲਿਆ, ਜਦੋਂ ਕਿ ਸਾਰੀਆਂ ਸਰਕਾਰਾਂ ਦਿੰਦੀਆਂ ਰਹੀਆਂ ਵਾ। 84 ਤੋਂ 80, 84 ਪੈਲੀ ਲੋਕਾਂ ਨੇ ਜੰਗਲ ਵਾਹ ਕਰਕੇ ਵਾਹੁਣ ਡਏ ਆ, ਪਰ ਇਹਨਾਂ ਨੇ 20,000 ਦਾ ਐਲਾਨ ਕਰਤਾ, ਪਰ ਇੱਕ ਪੈਸਾ ਨਹੀਂ ਉਹਨਾਂ ਨੂੰ ਦਿੱਤਾ। ਉਹ ਲੋਕ ਅੱਜ ਲੜ ਰਹੇ ਆ। ਆਪਾਂ ਨੂੰ ਉਹਦੇ ਤੇ ਵੀ ਇੱਕ ਦਿਨ ਉਹਨਾਂ ਦੀ ਹਮਾਇਤ ਵਾਸਤੇ ਵੀ ਜਾਣਾ ਚਾਹੀਦਾ, ਇਹਦੇ ਤੇ ਵੀ ਵਿਚਾਰ ਕੀਤੀ ਜਾਵੇ। ਸੋ ਸਮਾਂ ਕਾਫੀ ਹੋ ਗਿਆ ਵਾ, ਕਿਉਂਕਿ ਬੁਲਾਰੇ ਤਾਂ ਇਹ ਬਹੁਤ ਜ਼ਿਆਦਾ, ਲਗਭਗ ਜਿੱਦਾਂ ਅਮਨ ਜੀ ਨੇ ਕਿਹਾ ਵੀ ਸਾਰੇ ਬੁਲਾਰੇ ਬੈਠੇ ਆ, ਸਮਾਂ ਜੇ ਆਪਾਂ ਕਰਨੀਆਂ। ਸੋ ਮੈਂ ਇੱਥੇ ਸਾਰਿਆਂ ਦਾ ਧੰਨਵਾਦ ਕਰਦਾ। ਇਹ ਇੱਕ ਥੱਲੇ ਗੱਲ ਆਈ ਆ ਸਰਜੀਤ ਸਿੰਘ ਪੱਠੇ ਭੈਣੀ ਵੱਲੋਂ ਵੀ ਜਿਹੜਾ ਉਹ ਕਿੰਤੂ ਪਰੰਤੂ ਕਰ ਰਹੇ ਆ ਆਪਣੇ ਕਿਸਾਨਾਂ ਤੋਂ, ਮਤਲਬ ਰੋਕ ਰਹੇ ਉਹਨਾਂ ਨੂੰ ਵੀ ਨਹੀਂ, ਅਸੀਂ ਤੁਹਾਨੂੰ ਲੰਘਣ ਨਹੀਂ ਦੇਣਾ, ਟੈਕਸ ਦੇ ਕੇ ਜਾਓ। ਇਹਦੇ ਤੇ ਵੀ ਚਲੋ ਆਪਾਂ ਵਿਚਾਰ ਸਾਰੇ ਕਰ ਲਾਂਗੇ, ਇਹ ਵੀ ਮਤਲਬ ਨਹੀਂ ਹੋਣਾ ਚਾਹੀਦਾ। ਬਾਕੀ ਦੂਜੀ ਗੱਲ ਇਹ ਵੀ ਆਪਾਂ ਜਿਹੜੇ ਆਪਣੇ ਆਗੂ ਆਪਾਂ ਉਦੋਂ ਨਾਲ ਹੋਵੇ। ਚਲੋ ਜੇ ਫੇਰ ਵੀ ਕੋਈ ਗੱਲ ਆਉਂਦੀ ਆ ਤਾਂ ਉਹਦੇ ਤੇ ਵੀ ਵਿਚਾਰ ਆਪਾਂ ਕਰ ਲਵਾਂਗੇ। ਸੋ ਇੰਨੀਆਂ ਬੇਨਤੀਆਂ ਨੂੰ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਇੱਥੇ ਬੁਲਾਰਿਆਂ ਦੀ ਸਮਾਪਤੀ ਆ। ਅਰਜਨ ਸਿੰਘ ਜੀ ਦੁੱਲੂ, ਇਹ ਬੁਲਾਰੇ ਬੜੇ ਚੜ੍ਹਦੀ ਕਲਾ ਦੇ, ਪਰ ਅਸੀਂ ਬੁਲਾ ਨਹੀਂ ਸਕੇ, ਮਾਫੀ ਚਾਹੁੰਦੇ ਹਾਂ। ਹਾਂਜੀ, ਬਾਬਾ ਜੀ ਸਾਡੇ ਬਹੁਤ ਸਤਿਕਾਰਯੋਗ ਨੇ। ਤੇ ਬਾਬਾ ਜੀ ਦਾ ਨਾਮ ਵਿਸਰ ਗਿਆ। ਹਾਂਜੀ, ਬਾਬਾ ਦਰਸ਼ਨ ਸਿੰਘ ਜੀ ਦਾਸੂਵਾਲ ਵਾਲੇ ਮਹਾਂਪੁਰਸ਼ ਪਹੁੰਚੇ ਨੇ। ਅਸੀਂ ਇਹਨਾਂ ਦਾ ਇੱਥੇ ਧੰਨਵਾਦ ਵੀ ਕਰਦੇ ਹਾਂ ਤੇ ਇਹਨਾਂ ਨੂੰ ਬੁਲਾ ਵੀ ਨਹੀਂ ਸਕੇ, ਮਾਫੀ ਮੰਗਦੇ ਹਾਂ। ਔਰ ਮੇਰਾ ਵੀਰ ਸਾਰ ਸਿੰਘ ਆ, ਸਾਰੇ ਬੁਲਾਰੇ ਆ। ਸੋ ਗੁਰੂ ਸਾਹਿਬ ਜਾ ਰਹੇ ਨੇ ਤੇ ਆਪਾਂ ਸਾਰਿਆਂ ਨੇ ਉੱਠ ਕੇ ਸਤਿਕਾਰ ਕਰਨਾ, ਅਰਦਾਸ ਹੋਣ ਲੱਗੀ ਆ। ਬਾਬਾ ਜੀ ਕਰਨ ਲੱਗੇ ਹੋ?
ਹਾਂਜੀ, ਹਾਂਜੀ।
ਹਾਂਜੀ, ਤੇ ਨਾਲ ਆਪਾਂ ਸਤਿਨਾਮ ਵਾਹਿਗੁਰੂ ਸਪੀਕਰ 'ਚ ਵੀ ਬੋਲਣਾ ਤੇ ਉੱਚੀ ਤੁਸੀਂ ਬੋਲਣਾ ਤੇ ਆਪਾਂ ਆਨੰਦ ਲੈਣੇ ਨੇ ਗੁਰੂ ਸਾਹਿਬ।
ਅਸੀਂ ਜੀ ਸਾਰਿਆਂ ਨੂੰ ਟਾਈਮ ਨਹੀਂ ਦੇ ਸਕੇ, ਵਾਹਿਗੁਰੂ ਮਾਫੀ ਦਿਓ। ਹਾਂਜੀ, ਵਾਹਿਗੁਰੂ।
ਵਾਹਿਗੁਰੂ ਜੀ। ਅਰਦਾਸ, ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਹਾਇ। ਵਾਰ ਸ੍ਰੀ ਭਗਉਤੀ ਜੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਜੀ ਦਿੱਤਾ ਗੁਰੂ ਨਾਨਕ ਲਈ ਧਿਆਏ। ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ। ਸਭ ਥਾਈ ਹੋਇ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਪੰਥ ਦੇ ਵਾਲੀ ਸਭ ਦਸਾਂ ਪਾਤਸ਼ਾਹੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਖਾਲਸਾ ਬੋਲੋ ਜੀ। ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਤਪੀਆਂ, ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਗ ਕੇ ਅੰਮ੍ਰਿਤ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ। ਵਾਹਿਗੁਰੂ ਜੀ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਦਸਾਂ ਪਾਤਸ਼ਾਹੀਆਂ ਜੋਤ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੀ ਰਹਿਮਤ ਦਾ ਸਦਕਾ ਕਿਰਪਾ ਕੀਤੀ ਸਤਿਗੁਰੂ ਸੰਗਤ ਨੂੰ ਆਪ ਜੀ ਖੁੱਲ੍ਹੇ ਕਦਮਾਂ ਨਾਲ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕੀਤਾ। ਸਮੂਹ ਸਿੱਖ ਜਥੇਬੰਦੀਆਂ ਵੱਲੋਂ ਸਮੂਹ ਸ਼ਹੀਦਾਂ ਸਿੰਘ, ਸਿੰਘ ਸਿੰਘਣੀਆਂ ਦੀ ਯਾਦ ਵਿੱਚ ਸੱਚੇ ਸਰਬੱਤ ਦੇ ਭਲੇ ਵਾਸਤੇ ਸਮੂਹ ਨਗਰ ਸਭਰਾ ਇਲਾਕਾ ਸੰਗਤਾਂ ਨੇ ਇਕੱਤਰ ਹੋ ਕੇ ਆਪ ਜੀ ਦਾ ਓਟ ਆਸਰਾ ਹਰ ਰੋਜ਼ ਕੀਤਾ। ਸੱਚੇ ਪਾਤਸ਼ਾਹ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ। ਸਮੂਹ ਜਥੇਬੰਦੀ ਸਿੱਖ ਸੰਗਤ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਦਾ ਫਤਿਹ ਬਖਸ਼ਿਸ਼ ਕਰਨੀ। ਸਦਾ ਅੰਗ ਸੰਗ ਸਹਿ ਕੇ ਸਹਾਇਤਾ ਕਰਨੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼, ਕਮਰ ਕੱਸੇ ਲੱਗੇ। ਆਪ ਜੀ ਪਾਲਕੀ ਸਾਹਿਬ ਗੱਡੀ ਹਾਜ਼ਰ ਹੈ, ਰਸਤੇ ਬਾਅਦ ਘਰ ਦੇ ਸਹਾਈ ਹੋਣਾ, ਰਵਾਨਗੀ ਹੋਵੇ। ਸਰਬੱਤ ਦਾ ਭਲਾ ਕਰਨਾ, ਕਾਰਜ ਰਾਸ ਕਰੋ, ਸੁਖ ਹੋਵੇ, ਨਾਮ ਚਿੱਤ ਆਵੇ, ਨਾਨਕ
ਨਾਮ ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਭਾਈ ਧੰਨਵਾਦ। ਲੰਗਰ ਪਾਣੀ ਤਿਆਰ ਆ। ਇਕਾਈ ਸਭਰਾ ਦਾ ਧੰਨਵਾਦ, ਸਾਹਿਬ ਸਿੰਘ ਹੋਰਾਂ ਦਾ, ਜਿਨ੍ਹਾਂ ਨੇ ਸ਼ਹੀਦਾਂ ਸਿੰਘਾਂ ਦਾ ਪ੍ਰੋਗਰਾਮ ਲਿਖਿਆ, ਸਭ ਦਾ ਧੰਨਵਾਦ। ਤੇ ਤੁਸਾਂ ਨੇ ਬਈ ਕੋਈ ਵੀ ਮੇਰਾ ਵੀਰ ਲੰਗਰ ਪਾਣੀ, ਜਲ ਪਾਣੀ ਤੋਂ ਬਿਨਾਂ ਨਾ ਜਾਵੇ। ਜਲ ਪਾਣੀ ਤਿਆਰ ਆ, ਜਲ ਪਾਣੀ ਛਕੋ। ਸਾਰੇ ਵੀਰਾਂ ਦਾ ਧੰਨਵਾਦ। ਸੰਤੋਖ ਹੋਰੀ ਆਏ ਆ, ਦੁਬਲੀ ਪਰਿਵਾਰ ਪਹੁੰਚਾ, ਮਨਜੀਤ ਸਿੰਘ ਜੀ ਜੋਗੇ ਵਾਲਾ ਪਹੁੰਚੇ ਨੇ, ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਿਆਓ ਸਾਧਨ।
ਬਾਵਲ ਸਿੰਘ ਮਾਨ ਸਾਹਿਬ, ਹੋਰ ਪ੍ਰਧਾਨ ਜੀ।
ਆਵੇ ਪਿਆ, ਫੜੋ, ਫੜ ਕੇ ਰੱਖ ਇਹੋ।
ਹਾਂਜੀ, ਸਾਡੇ ਬਲੈਠੀ ਦੇ ਸ਼ਹੀਦ ਸਰਦਾਰ ਅੰਗਰੇਜ਼ ਸਿੰਘ ਜੀ ਬਾਕੀਪੁਰ ਦਾ ਭਰਾ ਸਾਡੇ ਕੋਲ ਪਹੁੰਚਾ, ਉਹਦਾ ਨਾਮ ਕਾਬਲ ਸਿੰਘ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਥੇਬੰਦੀ ਦਾ ਮੁੱਢ ਉੱਥੋਂ ਬੱਝਾ, ਕਿਉਂਕਿ ਇਹ ਗੋਲੀ ਨਾਲ ਗੁਰੂ ਕਾ ਲਾਲ ਸ਼ਹੀਦ ਹੋਇਆ ਸੀ ਅੰਗਰੇਜ਼ ਸਿੰਘ ਬਾਕੀਪੁਰ ਜੀ ਦੀ। ਆਪਾਂ 29 ਮਾਰਚ ਨੂੰ ਬੜੀ ਧੂਮਧਾਮ ਨਾਲ ਬਰਸੀ ਮਨਾਉਂਦੇ ਆ, ਉਹ ਵੀ ਸਾਡੇ ਵਿੱਚ ਹਾਜ਼ਰ ਨੇ। ਉਹਨਾਂ ਦਾ ਸਰੋਪਾ ਪਾ ਕੇ ਸਤਿਕਾਰ ਕੀਤਾ ਗਿਆ। ਧੰਨਵਾਦ ਜੀ।
ਫੁਲਕਾ ਛਕਿਆ ਕਿ ਪਾਣੀ?
ਕੋਈ ਨਾ ਕੋਈ ਹੈਗਾ ਹੀ ਆ।
ਮੈਂ ਵੇਖਣਾ ਤੈਨੂੰ ਬੰਦ ਪਾਣੀ, ਚਾਹ ਛਕੋ ਪਾਣੀ। ਜਿਆਦੀ ਸੰਗਤ ਆ ਪਾਸੇ ਨਾਲ ਦੀ। ਬਾਬਾ, ਬਾਬਾ ਸੋਨੂ ਇੱਥੇ ਲਾ ਦਈਏ ਜਿਆਦੀ ਸਿੰਘਾਂ ਨੂੰ।
ਇੱਥੇ ਬਹਿ ਗਏ।
ਬਹੁ ਇੱਥੇ ਬਹੁ, ਤੁਸੀਂ ਲਿਆਓ ਪੰਜ ਦੂਜਾ।
ਚਲੋ ਆ।
ਥਾਲੀਆਂ ਲਿਆ ਕਸ਼ਮੀਰ ਸਿੰਘ।
ਆਓ ਮੈਂ ਗਿਆ ਲੈਣ।
ਥਾਲੀਆਂ ਇਹਨੂੰ ਵਰਤਾਓ, ਬਹੁ ਇੱਥੇ। ਇਹਨੂੰ ਬਹੁ।
ਆ ਜੋੜਾ ਪਰੇ ਕਰਕੇ ਇਹਨੂੰ ਲੈਣ ਲਵਾ ਲਓ।
ਕੋਈ ਨਹੀਂ, ਕੋਈ ਨਹੀਂ।
ਪਿੱਛੇ ਕਰਨਾ।
ਨਹੀਂ ਨਾ, ਬਹਿ ਜਾ ਤੂੰ, ਤੇਰੇ ਮਗਰ ਹੈਗਾ। ਆਪਣੀਆਂ ਥਾਲੀਆਂ ਦੇ ਕੀ ਸਿੰਘਾਂ ਲਿਆ ਮੇਰਾ ਵੀ। ਪਰ ਤੁਸੀਂ ਥਾਲੀਆਂ ਲਿਆਈਓ। ਹਰ ਆਵਾਜ਼ ਇਹਨੂੰ ਆਉਣ ਕਰਾ। ਹੈਪੀ। ਆ ਜਾ, ਆ ਜਾ, ਆ ਜਾ ਗਾ। ਆਪਣੇ ਇਲਾਕਾ ਇੱਧਰ ਲੈ ਆਓ ਥਾਲੀਆਂ। ਇੱਧਰ ਲਾ ਲਓ ਪੰਗਤਾਂ। ਆ ਜਾਓ, ਆ ਜਾਓ।
ਹਾਂਜੀ, ਆ ਫੋਟੋ ਲਾ, ਵੀਡੀਓ
ਢਿੱਲਾ ਤੂੰ। ਆਵੇ ਚੜ੍ਹਿਆ ਪਿਆ। ਥਾਲੀਆਂ ਲਿਆ, ਸਿੰਘੋ ਮਾਰੋ ਹੱਲਾ, ਕੋਈ ਨਹੀਂ, ਇਹਨੂੰ ਬੈਠੋ ਥਾਂ ਲੰਮੀ ਲਾਓ। ਕੋਈ ਗੱਲ ਨਹੀਂ, ਇੱਥੇ
ਲਾਈਵ ਕੀਤਾ ਹੀ।
ਬਾਬਾ ਜੀ ਕਿੱਥੇ ਆ ਜੀ ਸੋ?
ਉੱਚੀ ਕਰਕੇ ਬਣਾ, ਇਹ ਤੇ ਲਾਸਟ ਹੈਗਾ ਵਾ। ਉੱਚੀ ਕਰਕੇ ਵੀਡੀਓ ਬਣਾ।
ਲਿਆਓ ਜੀ, ਲਿਆਓ ਥਾਲੀਆਂ, ਚਾਚਾ, ਇਹਨੂੰ ਥਾਲੀਆਂ ਬਣਾ ਬਣਾ ਕੇ ਬੱਚੇ। ਆ ਜਾਓ, ਮੈਂ ਉਹ ਇਹਨੂੰ ਮੂੰਹ ਕਰ ਦੋ।
ਤੂੰ ਗਲਾਸ ਲਿਆ ਦੇ, ਗਲਾਸ ਨਹੀਂ ਕਿਸੇ ਕੋਲ, ਚਮਚੇ ਤੇ ਲੈ ਆ ਗਲਾਸ।
ਲੂਣ ਵਾਲੇ ਬਾਬਾ ਜੀ, ਲੂਣ ਵਾਲੇ ਬਾਬਾ ਜੀ, ਲੂਣ ਵਾਲੇ ਚੌਲ।
ਫੁਲਕੇ ਲਿਆਓ ਯਾਰ ਇੱਕ ਜਣਾ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਆਵੇ ਗਲਾਸ ਲੈ ਲਾ, ਆਵੇ। ਆਵੇ ਗਲਾਸ, ਆਵੇ ਗਲਾਸ।
ਆ ਗਿਆ। ਜਾਲਾ ਲਾ ਕਨੇ ਜਾਲਾ ਲਾ। ਉਹ ਸਰਬੀ ਦਾ।
ਮੈਂ ਖਾਣਾ ਪ੍ਰਸਾਦਾ।
ਆ ਗਿਆ, ਆ ਗਿਆ, ਪਾਣੀ ਆ ਗਿਆ, ਪਾਣੀ।
ਗਿਰਦਾ ਸਾਹਿਬ ਨਹੀਂ ਗਿਰਦਾ ਜਿਹੜਾ।
ਆ ਗਿਆ, ਆ ਗਿਆ।
ਅਕਾਲ ਵਾਹਿਗੁਰੂ, ਅਕਾਲ ਵਾਹਿਗੁਰੂ।
ਚੌਲ ਜੀ।
ਛਕਣਾ ਬਾਬਾ ਪ੍ਰਸ਼ਾਦਾ? ਛਕ ਲੈ, ਛਕ ਲੈ।
ਹਾਂਜੀ, ਹਾਂਜੀ।
ਹਾਂ, ਉਹ
ਹਾਂ, ਹਾਂ।